ਦੇਸ਼ ਅੱਜ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਨਵੀਂ ਦਿੱਲੀ ਵਿੱਚ ਕਰਤੱਵਯ ਪਥ ਤੋਂ ਗਣਤੰਤਰ ਦਿਵਸ ਮਨਾਉਣ ਲਈ ਰਾਸ਼ਟਰ ਦੀ ਅਗਵਾਈ ਕੀਤੀ। ਸਮਾਗਮ ਦੀ ਸ਼ੁਰੂਆਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੌਮੀ ਜੰਗੀ ਯਾਦਗਾਰ ਦੇ ਦੌਰੇ ਨਾਲ ਹੋਈ, ਜਿੱਥੇ ਉਹਨਾਂ ਨੇ ਸ਼ਹੀਦ ਹੋਏ ਨਾਇਕਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਪ੍ਰਬੋਵੋ ਸੁਬਿਆਂਤੋ, ਜਿਹੜੇ ਪਰੇਡ ਵਿੱਚ ਮੁੱਖ ਮਹਿਮਾਨ ਸਨ, ਦੇ ਨਾਲ ਇੱਕ ਰਸਮੀ ਬੱਗੀ ਵਿੱਚ ਕਰਤੱਵਯ ਪੰਥ ਪਹੁੰਚੇ। ਕੌਮੀ ਝੰਡਾ ਲਹਿਰਾਉਣ ਤੋਂ ਬਾਅਦ ਰਾਸ਼ਟਰਗਾਨ ਮਗਰੋਂ ਇੱਕੀ ਤੋਪਾਂ ਦੀ ਸਲਾਮੀ ਦਿੱਤੀ ਗਈ। ਅੱਜ ਦੀ ਪਰੇਡ ਵਿੱਚ ਦੇਸ਼ ਦੀ ਸੱਭਿਅਤਾ, ਸੰਸਕ੍ਰਿਤੀ ਅਤੇ ਵਿਗਿਆਨਕ ਤਰੱਕੀ ਨੂੰ ਦਰਸਾਉਂਦੀਆਂ ਇਕੱਤੀ ਸ਼ਾਨਦਾਰ ਝਾਕੀਆਂ ਪੇਸ਼ ਕੀਤੀਆਂ ਗਈਆਂ, ਜਿਨ੍ਹਾਂ ਦਾ ਥੀਮ ਸੀ ਸਵਰਣਿਮ ਭਾਰਤ ਵਿਰਾਸਤ ਔਰ ਵਿਕਾਸ। ਪਰੇਡ ਵਿੱਚ ਦੇਸ਼ ਭਰ ਤੋਂ ਆਏ ਤਿੰਨ ਸੌ ਕਲਾਕਾਰਾਂ ਨੇ ਸਾਰੇ ਜਹਾਂ ਸੇ ਅੱਛਾ ਦਾ ਪ੍ਰਦਰਸ਼ਨ ਕੀਤਾ। ਸਮਾਗਮ ਦੌਰਾਨ ਹੈਲੀਕਾਪਟਰਾਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ। ਝਾਕੀਆਂ ਵਿੱਚ T ninety tank, Nag missile system, BrahMos, Pinaka rocket system, Agnibaan rocket launcher, Akash ਸ਼ਸਤਰ ਪ੍ਰਣਾਲੀ, ਬੈਟਲਫੀਲਡ ਸਰਵੇਲਾਂਸ ਸਿਸਟਮ, ਹਰ ਮੌਸਮ ਵਿੱਚ ਚੱਲਣ ਦੀ ਸਮਰੱਥਾ ਰੱਖਣ ਵਾਲਾ ਵਾਹਨ ਚੇਤਕ ਅਤੇ ਘੱਟ ਭਾਰ ਵਾਲੇ ਵਾਹਨ ਬਜਰੰਗ ਖਿੱਚ ਦਾ ਕੇਂਦਰ ਬਣੇ ਰਹੇ। ਇੰਡੋਨੇਸ਼ੀਆ ਦੀ ਇੱਕ ਸੌ ਸੱਠ ਮੈਂਬਰੀ ਮਾਰਚਿੰਗ ਟੁਕੜੀ ਅਤੇ ਇੱਕ ਸੌ ਨੱਬੇ ਮੈਂਬਰੀ ਬੈਂਡ ਨੇ ਵੀ ਪਰੇਡ ਵਿੱਚ ਹਿੱਸਾ ਲਿਆ। ਪਹਿਲੀ ਵਾਰ ਫੌਜ ਦੇ ਤਿੰਨਾਂ ਅੰਗਾਂ ਨੇ ਪਰੇਡ ਵਿੱਚ ਸਾਂਝੀ ਤਾਕਤ ਦਾ ਪ੍ਰਦਰਸ਼ਨ ਕੀਤਾ। ਪੰਜਾਬ ਦੀ ਝਾਕੀ ਵਿੱਚ ਮੁੱਖ ਤੌਰ ਤੇ ਖੇਤੀਬਾੜੀ ਦੀ ਝਲਕ ਦੇਖਣ ਨੂੰ ਮਿਲੀ। ਝਾਕੀ ਵਿੱਚ ਬਲਦਾਂ ਦੀ ਜੋੜੀ ਨੂੰ ਦਿਖਾਇਆ ਗਿਆ, ਜਿਹੜੀ ਸੂਬੇ ਦੇ ਖੇਤੀਬਾੜੀ ਪਹਿਲੂ ਨੂੰ ਦਰਸਾਉਂਦੀ ਏ। ਝਾਕੀ ਦੇ ਇੱਕ ਹਿੱਸੇ ਵਿੱਚ ਸਤਿਕਾਰਯੋਗ ਸੂਫੀ ਸੰਤ ਬਾਬਾ ਫਰੀਦ ਜੀ ਨੂੰ ਦਿਖਾਇਆ ਗਿਆ। ਪੰਜਾਬ ਦੀ ਸ਼ਾਨਦਾਰ ਦਸਤਕਾਰੀ, ਅਮੀਰ ਸੰਗੀਤਕ ਵਿਰਾਸਤ ਅਤੇ ਉੱਭਰਵੀਂ ਡਿਜ਼ਾਈਨਿੰਗ ਦਾ ਹੁਨਰ ਵੀ ਇਸ ਦੌਰਾਨ ਦੇਖਣ ਨੂੰ ਮਿਲਿਆ।
ਚੋਲੀਆਂ ਜੋੜਾ ਔਰ ਥਾੜੀਆਂ ਝੂਮੇਲੋ ਝੂਮੇਲੋ। ਸੇਰੁਲੀ ਸੁਮਿਆਲ ਕੀ ਪ੍ਰੇਮ ਗਾਥਾ ਝੂਮੇਲੋ।
झूमे।
ਪਰੇਡ ਦੀ ਸਮਾਪਤੀ ਸੰਤਾਲੀ ਜਹਾਜ਼ਾਂ ਦੇ ਸ਼ਾਨਦਾਰ ਫਲਾਈ ਪਾਸਟ ਨਾਲ ਹੋਈ। ਇਸ ਵਿੱਚ ਰਾਫੇਲ, ਸੁਖੋਈ, ਜੈਗੁਆਰ ਅਤੇ ਡੋਰਨੀਅਰ ਜਹਾਜ਼ਾਂ, ਅਪਾਚੇ ਅਤੇ ਐਮ ਆਈ ਸਤਾਰਾਂ ਹੈਲੀਕਾਪਟਰਾਂ ਨੇ ਆਪਣੇ ਸ਼ਾਨਦਾਰ ਹਵਾਬਾਜ਼ੀ ਕਰਤੱਵਾਂ ਨਾਲ ਦਰਸ਼ਕਾਂ ਦਾ ਮਨ ਮੋਹ ਲਿਆ। ਇਸ ਸਾਲ ਦੀ ਪਰੇਡ ਵਿੱਚ ਦਸ ਹਜ਼ਾਰ ਵਿਸ਼ੇਸ਼ ਮਹਿਮਾਨਾਂ ਨੂੰ ਬੁਲਾਇਆ ਗਿਆ ਸੀ। ਇਹਨਾਂ ਵਿੱਚ ਸਰਪੰਚ, ਹੱਥਕੰਡੀ ਅਤੇ ਦਸਤਕਾਰੀ ਕਾਰੀਗਰ, ਸਵੈ ਸਹਾਇਤਾ ਸਮੂਹਾਂ ਦੇ ਮੈਂਬਰ, ਆਸ਼ਾ ਅਤੇ ਆਂਗਨਵਾੜੀ ਵਰਕਰ ਅਤੇ ਸੜਕ ਨਿਰਮਾਣ ਨਾਲ ਜੁੜੇ ਕਾਮੇ ਸ਼ਾਮਲ ਸਨ।
सिद्धि प्रदः कुंभः सर्व सिद्धि प्रदः कुंभः। स्वर्ग लोक की आभा उतरी तीर्थ राज के आंगन में। झूम रहे हैं साधु संत जन, पुलक भरा है तन मन में। भव्य दिव्यो महाकुंभ।